ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ, ਯੂਥ ਆਗੂ, ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੁੰਦੇ ਜੋ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਕੈਂਪ ਲਗਾਇਆ ਗਿਆ?
ਅੱਜ ਪਿੰਡ ਸਭਰਾ ਦੇ ਵਿੱਚ ਅ, ਸਰਕਾਰ ਦੇ ਅ, ਉੱਚ ਅਧਿਕਾਰੀ ਜਿਹੜੇ ਪਹੁੰਚੇ ਆ, ਵੱਖ-ਵੱਖ ਬਿਜਲੀ ਵਿਭਾਗ, ਪੈਨਸ਼ਨ ਵਿਭਾਗ, ਮਾਰਕੀਟ ਕਮੇਟੀ, ਅ, ਰਾਸ਼ਨ ਕਾਰਡ, ਜਿੰਨੀਆਂ ਵੀ ਜਿਹੜੀਆਂ ਅ, ਮਤਲਬ ਆਪਣੇ ਦਫ਼ਤਰੀ ਸਹੂਲਤਾਂ ਵਾ, ਉਹ ਅੱਜ ਸਾਰਾ ਹੀ ਸਰਕਾਰ ਅਮਲਾ ਪਹਿਲਾਂ ਲੈ ਕੇ ਸਾਡੇ ਪਿੰਡ ਸਭਰਾ ਦੇ ਵਿੱਚ ਆ ਰਹੀ ਆ। ਪਿੰਡ ਸਭਰਾ ਦੀ ਜਿਹੜੀ ਸਮੁੱਚੀ ਸੰਗਤ ਆ, ਇਸ ਕੈਂਪ ਦਾ ਜਿਹੜਾ ਲਾਹਾ ਲੈ ਰਹੀ ਆ ਤੇ ਅ, ਸਰਕਾਰ ਵੱਲੋਂ ਕੀਤੇ ਵਾਅਦਿਆਂ ਦੇ ਮੁਤਾਬਕ ਸਰਕਾਰ ਘਰ ਘਰ ਆ ਕੇ ਕੰਮ ਵੀ ਕਰ ਰਹੀ ਆ। ਲੋਕ ਬਹੁਤ ਖੁਸ਼ ਆ। ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਅ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਲੋਕਾਂ ਦੀ ਖੱਜਲ ਖੁਆਰੀ ਨੂੰ ਕੱਢ ਕੇ ਪਿੰਡਾਂ ਦੇ ਵਿੱਚ ਆਣ ਕੇ ਸਰਕਾਰ ਕੰਮ ਕਰ ਰਹੀ ਹੈ। ਇਹੋ ਜਿਹੀ ਸਰਕਾਰ ਜਿਹੜੀ ਆ ਨਾ ਕਦੀ ਵੇਖੀ ਸੀ ਤੇ ਨਾ ਕਦੀ ਹੋਵੇਗੀ।
ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਤੇ ਕੈਂਪ ਲਗਾਇਆ ਗਿਆ?
ਦੇਖੋ ਜੀ, ਸਭਰਾਵਾਂ ਦੇ ਵਿੱਚ ਇੱਕ ਕੈਂਪ ਲਗਾਇਆ ਕਿ ਸੁਣਿਆ ਸੀ ਕਿ ਸਰਕਾਰ ਦੁਆਰਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗੱਲ ਕਹੀ ਕਿ ਜਿਹੜੇ ਤਹਿਸੀਲਦਾਰ, ਡੀਸੀ, ਜਿੰਨੇ ਵੀ ਮਹਿਕਮੇ ਦੇ ਉੱਚ ਅਧਿਕਾਰੀ ਉਹ ਤੁਹਾਡੇ ਪਿੰਡ ਦੇ ਵਿੱਚ ਆਣ ਕੇ ਤੁਹਾਡੇ ਕੰਮ ਕਰਕੇ ਜਾਇਆ ਕਰਨਗੇ, ਪਰ ਯਕੀਨ ਜਿਹਾ ਨਹੀਂ, ਅੱਜ ਆਪਦੇ ਅੱਖੀਂ ਵੇਖ ਕੇ ਸਰਕਾਰ ਆਪਕੇ ਦੁਆਰ ਦੇ ਤਹਿਤ ਬੜੇ ਬੜੇ ਅਫਸਰ, ਜਿੰਨੇ ਵੀ ਤਹਿਸੀਲਦਾਰ, ਡੀਸੀ, ਕਾਨੂੰਨ, ਜਿੰਨੇ ਵੀ ਪਟਵਾਰੀ ਇੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ, ਉਹਨਾਂ ਨੇ ਮੌਕੇ ਤੇ ਹੱਲ ਕਰਵਾਇਆ ਹੈ। ਬਹੁਤ ਖੁਸ਼ੀ ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਇਹ ਵੱਡੇ ਸਭਰਾ ਵਿੱਚ ਕੈਂਪ ਲਗਾਇਆ ਗਿਆ ਹੈ ਤੇ ਆਸ ਕਰਦੇ ਹਾਂ ਕਿ ਛੋਟੇ ਪਿੰਡਾਂ ਵਿੱਚ ਵੀ ਕੈਂਪ ਲਗਾਏ ਜਾਣਗੇ, ਉਹਨਾਂ ਦੀਆਂ ਮੁਸ਼ਕਲਾਂ ਦਾ ਵੀ ਹੱਲ ਕਰਵਾਇਆ ਜਾਊਗਾ।
ਸਰ, ਜੋ ਅੱਜ ਪਿੰਡ ਸਭਰਾ ਵਿਖੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਕੈਂਪ ਲਗਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਕੈਂਪ ਦੇ ਵਿੱਚ ਸਾਰੇ ਮੇਜਰ ਡਿਪਾਰਟਮੈਂਟਸ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਅਸੀਂ ਪਿੰਡ ਦੇ ਲੋਕਾਂ ਦੀ ਸਮੱਸਿਆ ਸੁਣਨ ਇੱਥੇ ਆਏ ਸੀ ਤੇ ਮੇਜਰ ਜੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਇੱਥੇ ਆ ਕੇ, ਗਰਾਊਂਡ ਲੈਵਲ ਦੀ ਸਿਚੁਏਸ਼ਨ, ਗਰਾਊਂਡ ਲੈਵਲ ਦੀ ਟਰੁੱਥ ਪਤਾ ਲੱਗੀ। ਜੋ ਮੇਨ ਲੋਕ ਆਏ ਨੇ, ਉਹ ਡਿਮਾਂਡ ਕਰ ਰਹੇ ਨੇ ਆਪਣੇ ਰਾਸ਼ਨ ਕਾਰਡ ਦਾ ਜ਼ਿਆਦਾ ਇਸ਼ੂ ਹੈ। ਪਿੰਡ ਦੇ ਥੋੜੇ ਜਿਹੇ ਹੋਰ ਵੀ ਸਮੱਸਿਆ, ਜਿਵੇਂ ਕਿ ਬਿਜਲੀ ਸਪਲਾਈ ਜੋ ਹੈ, ਥੋੜਾ ਬਹੁਤ ਇੱਥੇ ਇਸ਼ੂਜ਼ ਹੈ, ਉਹ ਹੈ। ਇੱਕ ਇੱਕ ਸੜਕ ਦਾ ਵੀ ਮੈਨੂੰ ਪਤਾ ਲੱਗਿਆ ਤੇ ਹੋਰ ਛੱਪੜ ਦਾ ਤੇ ਪੰਚਾਇਤੀ ਜ਼ਮੀਨ ਦੇ ਕੁਝ ਇਸ਼ੂਜ਼ ਪਤਾ ਲੱਗੇ। ਬਹੁਤ ਵਧੀਆ ਕੈਂਪ ਰਿਹਾ, ਬਹੁਤ ਲੋਕਾਂ ਦਾ ਉਤਸ਼ਾਹ। ਤੁਸੀਂ ਦੇਖੋ, ਬਹੁਤ ਲੋਕ ਇੱਥੇ ਆਏ ਨੇ, ਉਹਨਾਂ ਨੇ ਆਪਣੀ ਸਮੱਸਿਆਵਾਂ ਰੱਖੀਆਂ। ਜੋ ਡਿਫਰੈਂਟ ਡਿਪਾਰਟਮੈਂਟਸ ਹੈ, ਐਜ਼ ਪਰ ਲਾ ਉਹ ਸਮੱਸਿਆਵਾਂ ਜੋ ਹੈ ਸੌਰਟ ਆਊਟ ਕਰ ਦੇਣਗੇ।
ਜਿਵੇਂ ਕਿ ਸਰ, ਹਥਾੜ ਏਰੀਏ ਦੇ ਵਿੱਚ ਪਾਣੀ ਫਿਰ ਆਉਣ ਵਾਲਾ ਹੈ ਤੇ ਪਿਛਲੇ ਸਾਲ ਜਦੋਂ ਪਾਣੀ ਆਇਆ ਸੀਗਾ ਤੇ ਕਾਫੀ ਤਬਾਹੀ ਹੋਈ ਸੀ। ਸਰ, ਕੀ ਪ੍ਰਬੰਧ ਕੀਤੇ ਗਏ?
ਇੱਕ ਤਾਂ ਇਹ ਕਿ ਹੜ੍ਹ ਜੋ ਹੈ ਇੱਕ ਨੈਚੁਰਲ ਪ੍ਰੋਸੈਸ ਹੈ, ਹੈ ਨਾ? ਆਪਾਂ ਜੇ ਇੱਥੇ ਕੋਈ ਰਿਵਰ ਫਲੋ ਕਰਦੀ ਹੈ, ਪਿੱਛੋਂ ਪਾਣੀ ਆਉਂਦਾ ਹੈ ਤੇ ਹੜ੍ਹ ਨੂੰ ਆਪਾਂ ਇੱਕ ਲੈਵਲ ਤੱਕ ਹੀ ਬਚਾ ਸਕਦੇ ਹਾਂ। ਉਹ ਸਾਡੇ ਬੰਨ ਜੋ ਹੈ, ਸਾਡੇ ਪੂਰੇ ਦੋਨੋਂ ਬੰਨ ਅ, ਬਣੇ ਹੋਏ ਆ ਵਧੀਆ, ਤੇ ਉਹਦੀ ਜਿੱਥੇ ਜਿੱਥੇ ਵੀਕ ਪੁਆਇੰਟ ਹੈ, ਅਸੀਂ ਉਹ ਦੇਖ ਲਏ ਤੇ ਉਹਨਾਂ ਦੀ ਮੁਰੰਮਤ ਵੀ ਚੱਲ ਰਹੀ ਹੈ।
ਸਰ, ਅੱਜ ਕਿੰਨੇ ਕੁ ਲੋਕ ਪਹੁੰਚੇ ਤੇ ਮੌਕੇ ਤੇ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਹੱਲ ਕੀਤੀਆਂ ਜੀ?
ਅ, ਅੱਜ ਲਗਭਗ ਛੇ ਸੌ ਸੱਤ ਸੌ ਲੋਕ ਇੱਥੇ ਜੋ ਹੈ ਆਏ हैं। ਸਵੇਰੇ ਤੋਂ ਕੈਂਪ ਚੱਲ ਰਿਹਾ। ਮੈਂ ਤਾਂ ਥੋੜਾ ਲੇਟ ਸਾਢੇ ਬਾਰਾਂ ਵਜੇ ਮੈਂ ਆਇਆ ਤੇ ਮੌਕੇ ਤੇ ਜਿੰਨੀ ਕੀ ਅ, ਜੋ ਆਧਾਰ ਕਾਰਡ ਸੇ ਰਿਲੇਟਡ ਥੀ ਔਰ ਸਰਵਿਸਿਜ਼ ਜੀ ਥੀ ਜੋ ਅਪਲਾਈ ਕੀਤੀ ਗਈਆਂ, ਉਹ ਮੌਕੇ ਤੇ ਜੋ ਹੈ ਹੋ ਸਕਦੀ ਸੀ ਔਨ ਦਾ ਮੌਕਾ ਹੀ ਉਹ ਸਮੱਸਿਆ ਸੌਰਟ ਆਊਟ ਕਰ ਦਿੱਤੀਆਂ ਗਈਆਂ। ਕਈਆਂ ਦੇ ਫਾਰਮ ਭਰਾਏ ਗਏ ਨੇ, ਉਹ ਵੀ ਜੋ ਪ੍ਰੋਬਲਮ ਸੀ, ਕਿਸੇ ਦਾ ਫਾਰਮ ਨਹੀਂ ਭਰਿਆ ਗਿਆ ਸੀ, ਕਿਸੇ ਦਾ ਆਧਾਰ ਕਾਰਡ ਦਾ ਇਸ਼ੂ ਸੀ, ਉਹ ਅਸੀਂ ਕਰਾ ਦਿੱਤੀਆਂ। ਬਾਕੀ ਇਹਨਾਂ ਦੀ ਐਪਲੀਕੇਸ਼ਨ ਲੈ ਲਈਆਂ, ਐਜ਼ ਪਰ ਲੋ ਪ੍ਰੋਸੈਸ ਕਰਕੇ ਉਹਨਾਂ ਨੂੰ ਕਰ ਦਾਂਗੇ ਸ਼ੁਰੂ।
ਜ਼ਿਲ੍ਹੇ ਦੇ ਹੋਰ ਪਿੰਡਾਂ 'ਚ ਵੀ ਜਾਓਗੇ ਸਾਰੇ?
ਹਾਂਜੀ ਹਾਂਜੀ ਇਹ ਹਫਤੇ ਦੇ ਸੀਐਮ ਸਾਹਿਬ ਦਾ ਇਹ ਅ, ਹੈ ਕਿ ਹਫਤੇ ਦੇ ਦੋ ਦਿਨ ਦੇ ਵਿੱਚ ਡੀਸੀ ਨੇ ਅ, ਜਾਂ ਏਡੀਸੀ ਨੇ ਪਿੰਡਾਂ 'ਚ ਜਾ ਕੇ ਕੈਂਪ ਕਰਨੇ ਆ। ਉਸੀ ਲੜੀ ਦੇ ਵਿੱਚ ਅਸੀਂ ਇਹ ਕੈਂਪ ਕਰ ਰਹੇ ਹਾਂ। Thank you.